ਦੇਖੋ ਜੀ, ਅ, ਜਿੱਦਾਂ ਕਿ ਤੁਹਾਨੂੰ ਪਤਾ ਹੈਗਾ ਕਿ ਕੱਲ ਜ਼ਿਲਾ ਪਰਿਸ਼ਦ ਅਤੇ ਅ, ਪੰਚਾਇਤ ਸਮਿਤੀ ਦੇ ਜਿਹੜੇ ਇਲੈਕਸ਼ਨ ਹੈਗੇ ਜ਼ਿਲ੍ਹਾ Gurdaspur ਦੇ ਵਿੱਚ, ਜਿੱਥੇ ਪੰਜ ਬਲਾਕ ਹੈਗੇ ਜਿਨ੍ਹਾਂ ਤੇ ਨੌ ਪੁਲਿਸ ਸਟੇਸ਼ਨ ਦੇ ਜਿਹੜਾ ਜੁਰਿਸਡਿਕਸ਼ਨ ਆਉਂਦਾ ਹੈਗਾ, ਇਹਦੇ ਵਿੱਚ ਲਗਭਗ ਦੋ ਹਜ਼ਾਰ ਦੀ ਫੋਰਸ ਅਸੀਂ ਡਿਪਲੋਏ ਕੀਤੀ ਹੈ। ਤੁਹਾਨੂੰ ਜਿਹੜੇ ਕਿ ਪਤਾ ਹੈਗਾ ਕਿ ਜ਼ਿਲ੍ਹਾ ਪ- Gurdaspur ਦੇ ਜਿਹੜੇ ਸਾਰੇ ਗਜ਼ਟਿਡ ਅਫਸਰ ਹੈਗੇ, ਉਹ ਇਹਦੇ ਵਿੱਚ ਡਿਪਲੋਇਡ ਹੈਗੇ। ਅੱਜ ਅਸੀਂ ਵੱਖ-ਵੱਖ ਥਾਵਾਂ ਤੇ ਜਾ ਕੇ ਜਿਹੜੇ ਹੈਗੀ ਫੋਰਸ ਦੀ ਬਰੀਫਿੰਗ ਕਰ ਰਹੇ ਹੈਗੇ। ਅ, ਸਾਡੇ ਵੱਲੋਂ ਪੂਰੇ ਇੰਤਜ਼ਾਮਾਤ ਜਿਹੜੇ ਹੈਗੇ ਕੀਤੇ ਗਏ ਹੈਗੇ। ਅਸੀਂ ਪੂਰਾ ਵਿਸ਼ਵਾਸ ਦਿਲਾਉਂਦੇ ਹੈਗੇ ਕਿ ਜਿਹੜਾ ਇਲੈਕਸ਼ਨ ਹੈ ਉਹ ਫ੍ਰੀ, ਫੇਅਰ, ਟਰਾਂਸਪੇਰੈਂਟ ਔਰ ਪੀਸਫੁਲ ਹੋਏਗਾ। ਇਹਦੇ ਲਈ ਸਾਡਾ ਜਿਹੜਾ ਹੈਗਾ ਪੂਰਾ ਜਿਹੜਾ ਹੈਗਾ ਐਫਰਟ ਹੈ, ਉਹ ਜ਼ਿਲ੍ਹਾ ਪ੍ਰਸ਼ਾਸਨ ਦੇ ਨਾਲ ਕੀਤਾ ਜਾ ਰਿਹਾ ਹੈ। ਬਾਕੀ ਜਿਹੜੀ ਵੀ ਚੁਣਾਵ ਆਯੋਗ ਦੀ ਜਿਹੜੀ ਹਦਾਇਤਾਂ ਹੈ, ਉਹਨੂੰ ਉਹਨੂੰ ਉਹਦਾ ਕੰਪਲਾਈਂਸ ਉਹ ਲੈਟਰ ਐਂਡ ਸਪੀਚ ਕਰਾਇਆ ਜਾ ਰਿਹਾ ਹੈ। ਦੇਖੋ ਜੀ, ਅ, ਜਿੱਦਾਂ ਕਿ ਤੁਹਾਨੂੰ ਪਤਾ ਹੈਗਾ ਕਿ ਕੱਲ ਜ਼ਿਲਾ ਪਰਿਸ਼ਦ ਅਤੇ ਅ, ਪੰਚਾਇਤ ਸਮਿਤੀ ਦੇ ਜਿਹੜੇ ਇਲੈਕਸ਼ਨ ਹੈਗੇ ਜ਼ਿਲ੍ਹਾ Gurdaspur ਦੇ ਵਿੱਚ, ਜਿੱਥੇ ਪੰਜ ਬਲਾਕ ਹੈਗੇ ਜਿਨ੍ਹਾਂ ਤੇ ਨੌ ਪੁਲਿਸ ਸਟੇਸ਼ਨ ਦੇ ਜਿਹੜਾ ਜੁਰਿਸਡਿਕਸ਼ਨ ਆਉਂਦਾ ਹੈਗਾ, ਇਹਦੇ ਵਿੱਚ ਲਗਭਗ ਦੋ ਹਜ਼ਾਰ ਦੀ ਫੋਰਸ ਅਸੀਂ ਡਿਪਲੋਏ ਕੀਤੀ ਹੈ। ਤੁਹਾਨੂੰ ਜਿਹੜੇ ਕਿ ਪਤਾ ਹੈਗਾ ਕਿ ਜ਼ਿਲ੍ਹਾ ਪ- Gurdaspur ਦੇ ਜਿਹੜੇ ਸਾਰੇ ਗਜ਼ਟਿਡ ਅਫਸਰ ਹੈਗੇ, ਉਹ ਇਹਦੇ ਵਿੱਚ ਡਿਪਲੋਇਡ ਹੈਗੇ। ਅੱਜ ਅਸੀਂ ਵੱਖ-ਵੱਖ ਥਾਵਾਂ ਤੇ ਜਾ ਕੇ ਜਿਹੜੇ ਹੈਗੀ ਫੋਰਸ ਦੀ ਬਰੀਫਿੰਗ ਕਰ ਰਹੇ ਹੈਗੇ। ਅ, ਸਾਡੇ ਵੱਲੋਂ ਪੂਰੇ ਇੰਤਜ਼ਾਮਾਤ ਜਿਹੜੇ ਹੈਗੇ ਕੀਤੇ ਗਏ ਹੈਗੇ। ਅਸੀਂ ਪੂਰਾ ਵਿਸ਼ਵਾਸ ਦਿਲਾਉਂਦੇ ਹੈਗੇ ਕਿ ਜਿਹੜਾ ਇਲੈਕਸ਼ਨ ਹੈ ਉਹ ਫ੍ਰੀ, ਫੇਅਰ, ਟਰਾਂਸਪੇਰੈਂਟ ਔਰ ਪੀਸਫੁਲ ਹੋਏਗਾ। ਇਹਦੇ ਲਈ ਸਾਡਾ ਜਿਹੜਾ ਹੈਗਾ ਪੂਰਾ ਜਿਹੜਾ ਹੈਗਾ ਐਫਰਟ ਹੈ, ਉਹ ਜ਼ਿਲ੍ਹਾ ਪ੍ਰਸ਼ਾਸਨ ਦੇ ਨਾਲ ਕੀਤਾ ਜਾ ਰਿਹਾ ਹੈ। ਬਾਕੀ ਜਿਹੜੀ ਵੀ ਚੁਣਾਵ ਆਯੋਗ ਦੀ ਜਿਹੜੀ ਹਦਾਇਤਾਂ ਹੈ, ਉਹਨੂੰ ਉਹਨੂੰ ਉਹਦਾ ਕੰਪਲਾਈਂਸ ਉਹ ਲੈਟਰ ਐਂਡ ਸਪੀਚ ਕਰਾਇਆ ਜਾ ਰਿਹਾ ਹੈ। ਦੇਖੋ ਜੀ, ਅ, ਜਿੱਦਾਂ ਕਿ ਤੁਹਾਨੂੰ ਪਤਾ ਹੈਗਾ ਕਿ ਕੱਲ ਜ਼ਿਲਾ ਪਰਿਸ਼ਦ ਅਤੇ ਅ, ਪੰਚਾਇਤ ਸਮਿਤੀ ਦੇ ਜਿਹੜੇ ਇਲੈਕਸ਼ਨ ਹੈਗੇ ਜ਼ਿਲ੍ਹਾ Gurdaspur ਦੇ ਵਿੱਚ, ਜਿੱਥੇ ਪੰਜ ਬਲਾਕ ਹੈਗੇ ਜਿਨ੍ਹਾਂ ਤੇ ਨੌ ਪੁਲਿਸ ਸਟੇਸ਼ਨ ਦੇ ਜਿਹੜਾ ਜੁਰਿਸਡਿਕਸ਼ਨ ਆਉਂਦਾ ਹੈਗਾ, ਇਹਦੇ ਵਿੱਚ ਲਗਭਗ ਦੋ ਹਜ਼ਾਰ ਦੀ ਫੋਰਸ ਅਸੀਂ ਡਿਪਲੋਏ ਕੀਤੀ ਹੈ। ਤੁਹਾਨੂੰ ਜਿਹੜੇ ਕਿ ਪਤਾ ਹੈਗਾ ਕਿ ਜ਼ਿਲ੍ਹਾ ਪ- Gurdaspur ਦੇ ਜਿਹੜੇ ਸਾਰੇ ਗਜ਼ਟਿਡ ਅਫਸਰ ਹੈਗੇ, ਉਹ ਇਹਦੇ ਵਿੱਚ ਡਿਪਲੋਇਡ ਹੈਗੇ। ਅੱਜ ਅਸੀਂ ਵੱਖ-ਵੱਖ ਥਾਵਾਂ ਤੇ ਜਾ ਕੇ ਜਿਹੜੇ ਹੈਗੀ ਫੋਰਸ ਦੀ ਬਰੀਫਿੰਗ ਕਰ ਰਹੇ ਹੈਗੇ। ਅ, ਸਾਡੇ ਵੱਲੋਂ ਪੂਰੇ ਇੰਤਜ਼ਾਮਾਤ ਜਿਹੜੇ ਹੈਗੇ ਕੀਤੇ ਗਏ ਹੈਗੇ। ਅਸੀਂ ਪੂਰਾ ਵਿਸ਼ਵਾਸ ਦਿਲਾਉਂਦੇ ਹੈਗੇ ਕਿ ਜਿਹੜਾ ਇਲੈਕਸ਼ਨ ਹੈ ਉਹ ਫ੍ਰੀ, ਫੇਅਰ, ਟਰਾਂਸਪੇਰੈਂਟ ਔਰ ਪੀਸਫੁਲ ਹੋਏਗਾ। ਇਹਦੇ ਲਈ ਸਾਡਾ ਜਿਹੜਾ ਹੈਗਾ ਪੂਰਾ ਜਿਹੜਾ ਹੈਗਾ ਐਫਰਟ ਹੈ, ਉਹ ਜ਼ਿਲ੍ਹਾ ਪ੍ਰਸ਼ਾਸਨ ਦੇ ਨਾਲ ਕੀਤਾ ਜਾ ਰਿਹਾ ਹੈ। ਬਾਕੀ ਜਿਹੜੀ ਵੀ ਚੁਣਾਵ ਆਯੋਗ ਦੀ ਜਿਹੜੀ ਹਦਾਇਤਾਂ ਹੈ, ਉਹਨੂੰ ਉਹਨੂੰ ਉਹਦਾ ਕੰਪਲਾਈਂਸ ਉਹ ਲੈਟਰ ਐਂਡ ਸਪੀਚ ਕਰਾਇਆ ਜਾ ਰਿਹਾ ਹੈ। ਦੇਖੋ ਜੀ, ਅ, ਜਿੱਦਾਂ ਕਿ ਤੁਹਾਨੂੰ ਪਤਾ ਹੈਗਾ ਕਿ ਕੱਲ ਜ਼ਿਲਾ ਪਰਿਸ਼ਦ ਅਤੇ ਅ, ਪੰਚਾਇਤ ਸਮਿਤੀ ਦੇ ਜਿਹੜੇ ਇਲੈਕਸ਼ਨ ਹੈਗੇ ਜ਼ਿਲ੍ਹਾ Gurdaspur ਦੇ ਵਿੱਚ, ਜਿੱਥੇ ਪੰਜ ਬਲਾਕ ਹੈਗੇ ਜਿਨ੍ਹਾਂ ਤੇ ਨੌ ਪੁਲਿਸ ਸਟੇਸ਼ਨ ਦੇ ਜਿਹੜਾ ਜੁਰਿਸਡਿਕਸ਼ਨ ਆਉਂਦਾ ਹੈਗਾ, ਇਹਦੇ ਵਿੱਚ ਲਗਭਗ ਦੋ ਹਜ਼ਾਰ ਦੀ ਫੋਰਸ ਅਸੀਂ ਡਿਪਲੋਏ ਕੀਤੀ ਹੈ। ਤੁਹਾਨੂੰ ਜਿਹੜੇ ਕਿ ਪਤਾ ਹੈਗਾ ਕਿ ਜ਼ਿਲ੍ਹਾ ਪ- Gurdaspur ਦੇ ਜਿਹੜੇ ਸਾਰੇ ਗਜ਼ਟਿਡ ਅਫਸਰ ਹੈਗੇ, ਉਹ ਇਹਦੇ ਵਿੱਚ ਡਿਪਲੋਇਡ ਹੈਗੇ। ਅੱਜ ਅਸੀਂ ਵੱਖ-ਵੱਖ ਥਾਵਾਂ ਤੇ ਜਾ ਕੇ ਜਿਹੜੇ ਹੈਗੀ ਫੋਰਸ ਦੀ ਬਰੀਫਿੰਗ ਕਰ ਰਹੇ ਹੈਗੇ। ਅ, ਸਾਡੇ ਵੱਲੋਂ ਪੂਰੇ ਇੰਤਜ਼ਾਮਾਤ ਜਿਹੜੇ ਹੈਗੇ ਕੀਤੇ ਗਏ ਹੈਗੇ। ਅਸੀਂ ਪੂਰਾ ਵਿਸ਼ਵਾਸ ਦਿਲਾਉਂਦੇ ਹੈਗੇ ਕਿ ਜਿਹੜਾ ਇਲੈਕਸ਼ਨ ਹੈ ਉਹ ਫ੍ਰੀ, ਫੇਅਰ, ਟਰਾਂਸਪੇਰੈਂਟ ਔਰ ਪੀਸਫੁਲ ਹੋਏਗਾ। ਇਹਦੇ ਲਈ ਸਾਡਾ ਜਿਹੜਾ ਹੈਗਾ ਪੂਰਾ ਜਿਹੜਾ ਹੈਗਾ ਐਫਰਟ ਹੈ, ਉਹ ਜ਼ਿਲ੍ਹਾ ਪ੍ਰਸ਼ਾਸਨ ਦੇ ਨਾਲ ਕੀਤਾ ਜਾ ਰਿਹਾ ਹੈ। ਬਾਕੀ ਜਿਹੜੀ ਵੀ ਚੁਣਾਵ ਆਯੋਗ ਦੀ ਜਿਹੜੀ ਹਦਾਇਤਾਂ ਹੈ, ਉਹਨੂੰ ਉਹਨੂੰ ਉਹਦਾ ਕੰਪਲਾਈਂਸ ਉਹ ਲੈਟਰ ਐਂਡ ਸਪੀਚ ਕਰਾਇਆ ਜਾ ਰਿਹਾ ਹੈ।